ਦੋਸਤੋ, GILL Neeli Ravi Dairy Farming forty-seven ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਆ। ਅੱਜ ਦੀ ਵੀਡੀਓ ਵਿੱਚ ਤੁਹਾਡੇ ਲਈ ਤਿੰਨ ਨਗ ਜਿਹੜੇ ਫੋਰ ਸੇਲ ਲਈ ਆ, ਤੇ ਜਿਹਦੇ ਵਿੱਚ ਨੀਲੀ ਰਾਵੀ ਦਾ ਕੱਟਾ, ਦੋ ਮੋਹਰਾ ਦੇ ਕੱਟੇ ਤੇ ਇੱਕ ਵੱਡਾ ਜਿਹੜਾ ਝੋਟਾ ਜਿਹੜਾ ਮੰਨ ਸਕਦੇ ਆ ਜਾਂ ਕ੍ਰਾਸ ਕਰਨ ਵਾਲਾ ਜਿਹੜਾ ਮਾਲੀ ਮੱਝਾਂ ਦਾ, ਤੇ ਇਹਨਾਂ ਦੀ ਪ੍ਰੋਪਰ ਡਿਟੇਲ ਲੈਂਦੇ ਆ। ਤੇ ਤੁਹਾਨੂੰ ਹੋਰ ਵੀ ਭਰਾਵਾਂ ਦੇ ਨਾਲ ਜਿਹੜੇ ਇਹਨਾਂ ਨੇ ਮੇਲਿਆਂ ਵਿੱਚ ਵੀ ਜਾਂਦੇ ਰਹੇ ਭਰਾ, ਤੇ ਜਾਨਵਰ ਜਿਹੜੇ ਤੁਹਾਨੂੰ ਚੈੱਕ ਕਰਾਉਣੇ ਆ, ਤੇ ਕਰਦੇ ਆ ਬਾਈ ਜੀ ਨਾਲ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਬਾਈ ਜੀ?
ਠੀਕ ਆ, ਵਧੀਆ ਜੀ, ਵਧੀਆ।
ਬਾਈ ਜੀ, ਪਿੰਡ ਕਿਹੜਾ ਆਪਣਾ ਜੀ?
ਪਿੰਡ ਨੱਥੂ ਵਾਲਾ ਜੀ, ਜ਼ਿਲ੍ਹਾ ਫਿਰੋਜ਼ਪੁਰ ਆ ਜੀ।
ਤੇ ਬਾਈ ਜੀ, ਇਹ ਨੱਥੂ ਵਾਲਾ ਆਪਾਂ ਜੇ ਫਿਰੋਜ਼ਪੁਰ ਤੋਂ ਆਈਏ ਤੇ ਕਿਹੜੇ ਪਿੰਡ ਕ੍ਰਾਸ ਕਰਕੇ ਆਇਆ ਜਾਊਗਾ?
ਜੇ ਆਪਾਂ ਜੀਰਾ ਰੋਡ ਤੋਂ ਆਈਏ ਤਾਂ ਆਪਣਾ ਸ਼ਦੀਨ ਵਾਲਾ ਤੇ ਹਰੀਪੁਰ ਪਿੰਡ ਕ੍ਰਾਸ ਕਰਕੇ ਆ ਜਾਂਦਾ ਜੀ।
ਠੀਕ ਹੈ ਜੀ। ਤੇ ਫਿਰੋਜ਼ਪੁਰ ਸਾਈਡ ਤੋਂ ਆਈਏ ਜੀ?
ਜੇ ਫਿਰੋਜ਼ਪੁਰ ਤੋਂ ਆਈਏ ਜੀ, ਰਸਤੇ ਵਿੱਚ ਪਿੰਡ ਅਰਮਾਨਪੁਰਾ ਆਉਂਦਾ ਜੀ।
ਹਾਂਜੀ।
ਹਾਂ, ਉਸ ਤੋਂ ਅੱਗੇ ਸ਼ਦੀਨ ਵਾਲਾ ਆਉਂਦਾ, ਦੋਵਾਂ ਨੂੰ ਇੱਕੋ ਜਿਹਾ ਫਾਸਲਾ ਆ।
ਠੀਕ ਹੈ ਜੀ। ਤੇ ਬਾਈ ਜੀ ਤੇ ਬਾਈ ਜੀ ਇਹ ਫਿਰ ਤਿੰਨ ਨਗ ਜਿਹੜੇ ਸੇਲ ਕਰਨੇ ਆਪਾਂ, ਤੇ ਇਹਨਾਂ ਦੀ ਪ੍ਰੋਪਰ ਡਿਟੇਲ ਹੈਗੀ ਆਪਣੇ ਕੋਲ?
ਅੱਠ, ਹਾਂਜੀ। ਹਾਂਜੀ ਹਾਂਜੀ, ਸੇਲ ਕਰਨਾ ਜੀ। ਹਾਂਜੀ, ਬਿਲਕੁਲ ਜੀ, ਬਿਲਕੁਲ ਤਿੰਨਾਂ ਦੀ।
ਤੇ ਬਾਈ ਹੋਰ ਵੀ ਆਪਣੇ ਕੋਲ ਜਾਨਵਰ ਹੈਗੇ ਹੈ?
ਅ, ਜਾਨਵਰ ਹੋਰ ਵੀ ਆ, ਬਾਕੀ ਸੇਲ ਵਾਸਤੇ ਤਿੰਨ ਹੀ ਆ ਜੀ।
ਮੰਨ ਲਈਏ ਉਹ ਸ਼ੌਂਕੀਆ ਤੌਰ ਤੇ ਜਾਨਵਰ ਆ, ਤੇ ਪਹਿਲਾਂ ਆਪਾਂ ਉਹ ਵਿਖਾ ਦਈਏ, ਫਿਰ ਇਹਨਾਂ ਦੇ ਵਿਖਾ ਦਿੰ ਵਿਖਾ ਦਿੰਦੇ ਆ।
ਸ਼ੌਂਕੀ ਆ ਜੀ, ਸ਼ੌਂਕੀ ਆ ਜੀ। ਹਾਂਜੀ ਹਾਂਜੀ, ਪਹਿਲਾਂ ਠੀਕ ਹੈ, ਠੀਕ।
ਤੇ ਬਾਈ ਜੀ, ਜਿਹੜਾ ਬਾਈ ਉਹਨਾਂ ਦਾ ਜਿਹੜਾ ਫਾਰਮ ਆ ਨੀਲੀ ਰਾਵੀ ਦਾ, ਬਾਈ ਹੁਣੀ ਪੁਰਾਣੇ ਸਮੇਂ ਤੋਂ ਜਿਹੜਾ ਲੰਮੇ ਸਮੇਂ ਤੋਂ ਜਿਹੜਾ ਇਹ ਕੰਮ ਕਰਦੇ ਆ ਨੀਲੀ ਦੇ ਵੀ, ਤੇ ਕੁਛ ਟਾਈਮ ਬਾਈ ਕਹਿੰਦਾ ਮੈਂ ਬਾਹਰ ਲਾ ਕੇ ਆਇਆ, ਤੇ ਪਰ ਪੁਰਾਣੇ ਜਿਹੜੇ ਜਾਨਵਰ ਇਹਨਾਂ ਦੇ ਚੈੱਕ ਕਰਾਉਣੇ ਤੁਹਾਨੂੰ ਨੀਲੀ ਰਾਵੀ ਦੇ, ਚੈੱਕ ਕਰ ਸਕਦੇ ਆ।
ਆ ਜਾਓ ਜੀ, ਪਹਿਲਾਂ ਆਪਾਂ ਦੇ।
ਇੱਕ ਬੋਰਡ ਬੋਰਡ ਲੱਗਾ ਜਿਹੜਾ ਵਿਖਾਉਣੇ ਤੁਹਾਨੂੰ, ਬੋਰਡ ਲੱਗਾ ਜਿਹੜਾ ਵਿਖਾ ਦਿੰਦੇ ਤੁਹਾਨੂੰ ਇੱਕ। ਆਹ ਦੇਖ ਲਓ ਜੀ ਸਾਹਮਣੇ ਇਹ ਜਿਹੜੇ ਬਾਈ ਜੀ, ਆਹ ਫਿਰ ਜਿਹੜੀ ਸਾਹਮਣੇ ਮੱਝ ਜਿਹੜੀ, ਇਹਦੇ ਬਾਰੇ ਦੱਸੋ ਡਿਟੇਲ ਵੀ ਇਹ ਕਿਹੜੀ ਮੱਝ ਆ?
ਇਹ ਆਪਣੇ ਇੱਧਰ ਤਿੰਨ ਨੰਬਰ ਤੇ ਖੜੀ ਹੋਈ ਮੱਝ ਆ ਜੀ।
ਅੱਛਾ ਜੀ, ਆਹ ਜਿਹੜੀ ਮੱਝ ਹੈ ਜੀ
ਹਾਂਜੀ ਹਾਂਜੀ, ਇਹ ਦੋ ਹਜ਼ਾਰ ਸਤਾਰਾਂ ਦੇ ਵਿੱਚ ਆਪਾਂ ਫਿਰੋਜ਼ਪੁਰ ਮੇਲੇ ਤੇ ਲੈ ਕੇ ਆਏ ਸੀ।
ਦੋ ਹਜ਼ਾਰ ਸਤਾਰਾਂ ਚ।
ਸਤਾਰਾਂ ਜੀ। ਇਹ ਉੱਥੋਂ ਫਸਟ ਆਈ ਸੀ, ਦੂਜੇ ਆਪਣਾ ਸੂਬੇ ਦੇ ਵਿੱਚ ਇਹਨੇ ਸਤਾਰਾਂ ਕਿਲੋ ਦੋ ਸੌ ਕਿ ਤਿੰਨ ਸੌ ਗ੍ਰਾਮ ਦੇ ਕਰੀਬ ਦਿੱਤਾ ਹੈਗਾ ਜੀ।
ਅੱਛਾ ਜੀ, ਦੂਜੇ ਸੂਏ ਦੇ ਵਿੱਚ ਸਤਾਰਾਂ ਕਿਲੋ ਦੁੱਧ ਦਿੱਤਾ ਫਿਰੋਜ਼ਪੁਰ ਜ਼ਿਲ੍ਹੇ 'ਚ।
ਹਾਂਜੀ ਹਾਂਜੀ।
ਠੀਕ ਹੈ। ਉਸ ਤੋਂ ਬਾਅਦ ਬਾਈ ਜੀ ਇਹ ਕਿੰਨੇ ਸੂਏ ਸੂਪੀ ਹੈ ਜੀ?
ਸੂਬੇ ਪੰਜ ਸੂਬੇ ਸੂਬੀ ਹੈ ਜੀ।
ਅੱਛਾ ਜੀ, ਤੇ ਫਿਰ ਇਸ ਵਾਰ ਕਿਹੜੇ ਥਾਂ ਤੋਂ ਗੱਭਣ ਆ ਜੀ?
ਇਹ ਦੁਲਚੀ ਵਾਲੇ ਤਿੰਨ ਨੰਬਰ ਮਾਲੀ ਤੋਂ ਜਿਹੜੇ ਆ ਗੱਭਣ ਜੀ।
ਅੱਛਾ, ਦੋਲਚੀ ਵਾਲਾ ਜਿਹੜਾ ਤਿੰਨ ਨੰਬਰ ਮਾਲੀ, ਜਿਹੜਾ ਮਲਕੀ ਮੱਝ ਦਾ ਬੱਚਾ ਰਿਕਾਰਡ ਵਾਲਾ, ਪ੍ਰੋਪਰ ਰਿਕਾਰਡ ਵਾਲਾ ਮਾਲੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਬਈ ਇਸ ਤੋਂ ਜਿਹੜੀ ਮਗਰ ਖੜੀ ਮੱਝ ਜੀ
ਉਹ ਜੀ ਯੁਵਰਾਜ ਦੀ ਧੀ ਆ ਜੀ।
ਮੋਹਰਾ ਦੇ ਵਿੱਚ ਆ, ਇਹਦਾ ਬੱਚਾ ਆਪਾਂ ਜਿਹੜਾ ਸੇਲ ਕਰਨਾ, ਵੱਡਾ ਕਿ ਛੋਟਾ?
ਹਾਂਜੀ, ਮੂਰਾ ਦੇ ਵਿੱਚ। ਸੇਲ ਕਰਨਾ ਜੀ, ਸੇਲ ਕਰਨਾ। ਛੋਟਾ ਵੀ ਹੁੰਦਾ ਤੇ ਵੱਡਾ ਵੀ ਹੁੰਦਾ ਜੀ।
ਅੱਛਾ, ਦੋਵੇਂ ਬੱਚੇ ਇਹਦੇ। ਇਹ ਆਪ ਕਿਹੜੇ ਥਾਂ ਦੀ ਹੈ?
ਹਾਂ, ਇਹ ਯੁਵਰਾਜ ਦੀ ਹੈ ਜੀ।
ਯੁਵਰਾਜ।
ਹਾਂਜੀ, ਜਿਹੜਾ ਆਪਣਾ ਹਰਿਆਣੇ ਵਾਲਾ ਸੀ।
ਅੱਛਾ, ਇਹ ਯੁਵਰਾਜ ਦੀ ਜਿਹੜੀ ਧੀ ਆ। ਤੇ ਬਾਈ ਜੀ ਇਹਦਾ ਕੋਈ ਰਿਕਾਰਡ ਆਪਣੇ ਕੋਲ?
ਰਿਕਾਰਡ ਇਹਦਾ ਘਰੇ ਹੀ ਆ, ਮਿਲਕਿੰਗ ਵੀਹ ਤੋਂ ਉੱਪਰ ਹੀ। ਇਸ ਵਾਰ ਤੁਹਾਨੂੰ ਫੋਨ ਵੀ ਕੀਤਾ ਸੀ ਆਪਾਂ ਇਹਦੀ ਆਪਣੇ ਚੁਆਈ ਬਾਰੇ, ਜਦੋਂ ਤੁਹਾਡੇ ਸੱਟ ਲੱਗ ਗਈ।
ਹਾਂਜੀ, ਮੇਰੇ ਫਿਰ ਸੱਟ ਸੱਟ ਲੱਗ ਗਈ ਸੀ ਮੇਰੇ ਫਿਰ ਤਾਂ।
ਹਾਂਜੀ ਹਾਂਜੀ। ਇਹਨਾਂ ਦੋਵਾਂ ਦੀ ਜਿਹੜੀ ਨੀਲੀ ਵਾਲੀ ਖੜੀ, ਉਹਦੀ ਉਹਦੀ ਵੀ ਆਪਾਂ ਚੁਆਈ ਕਰਨੀ ਸੀ। ਇਹ ਵੀਹ ਤੋਂ ਪਲੱਸ ਹੀ ਆਪਣੇ ਕੋਲ ਵੀਡੀਓ ਵੀ ਇਹਦੀ ਜਿਹੜੀ ਪਈ ਆ, ਜੋ ਅਸੀਂ ਆਪਣੇ।
ਹਾਂਜੀ, ਭੇਜੀ ਸੀ ਤੁਸੀਂ ਮੈਨੂੰ, ਤੇ ਉਹ ਫਿਰ ਮੇਰੇ ਸੱਟ ਲੱਗਣ ਕਾਰਨ ਥੋੜ੍ਹਾ ਜਿਹਾ ਨਹੀਂ ਪਹੁੰਚਿਆ ਗਿਆ ਉਦੋਂ, ਤੁਹਾਨੂੰ ਪਤਾ ਵੀ ਐਕਸੀਡੈਂਟ ਹੋ ਗਿਆ ਸੀਗਾ।
ਹਾਂ ਹਾਂਜੀ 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 ਹਾਂਜੀ
ਤੇ ਇਹਦੇ ਅੱਛਾ ਦੋਵੇਂ ਬੱਚੇ ਇਹਦੇ ਆ ਜੀ?
ਹਾਂਜੀ। ਇੱਕ ਤਾਂ ਹੈਗਾ ਜੀ ਸੱਤਰ ਪੰਜ ਸਤੱਤਰ ਦਾ ਜਿਹੜਾ ਵੱਡਾ ਮਾਲੀ ਆਪਾਂ ਵੇਚਣਾ ਜੀ ਢਾਈ ਸਾਲ ਦਾ, ਤੇ ਦੂਸਰਾ ਜਿਹੜਾ ਉਹ ਆਪਣੇ ਇੱਥੇ ਲੋਕਲ ਹੀ ਆ, ਝੋਟਾ ਚੰਗਾ ਆਪਣੇ ਰਿਸ਼ਤੇਦਾਰਾਂ ਕੋਲ ਆ, ਉਹਦੀ ਮਾਂ ਥੱਲੇ ਬਾਈ ਲੀਟਰ ਦੁੱਧ ਆ, ਉਹ ਉਹਦਾ ਬੱਚਾ ਜੀ।
ਹਾਂਜੀ। ਅੱਛਾ ਜੀ, ਉਹਦਾ ਬੱਚਾ ਜੀ।
ਹਾਂਜੀ ਹਾਂਜੀ।
ਤੇ ਜਿਹੜੀ ਦੂਸਰੀ ਨੀਲੀ ਦੀ ਆਪਣੀ ਮੱਝ ਹੈ, ਇਹ ਫਿਰ ਕਿੰਨਵੇਂ ਸੂਏ ਜਿਹੜੀ ਮਗਰ ਖੜੀ ਨੀਲੀ ਦੀ ਮੱਝ?
ਇਹ ਵੀ ਪੰਜਵਾਂ ਸੂਆ ਸੂਏਗੀ ਜੀ ਇਸ ਟਾਈਮ ਇਸ ਵਾਰ।
ਪੰਜਵਾਂ ਸੂਆ ਜੀ।
ਹਾਂਜੀ ਹਾਂਜੀ।
ਅੱਛਾ ਜੀ, ਮੱਝ ਇਹ ਵੀ ਚੰਗੀ ਆ। ਤੇ ਇਹ ਫਿਰ ਕਿਹੜੇ ਸਾਨ ਦੀ ਆ ਗਈ ਜੀ?
ਇਹ ਸਾਹਣ ਆਪਣੇ ਕੋਲ ਸੀ ਪਹਿਲਾਂ, ਉਹਦਾ ਸਾਹਣ ਸੀ, ਉਹਦੀ ਧੀ ਆ ਜੀ।
ਅੱਛਾ, ਘਰ ਦਾ ਹੀ ਸੀ ਮਾਲੀ ਹੈ।
ਹਾਂਜੀ ਹਾਂਜੀ।
ਤੇ ਇਹਦਾ ਜਿਹੜਾ ਬੱਚਾ ਕਿ ਇਹਦਾ ਵੇਚਣਾ ਬੱਚਾ ਆਪਾਂ?
ਇਹਦਾ ਬੱਚਾ ਵੇਚਣਾ ਜੀ ਦੁਲਚੀ ਕੇ ਦੁਲਚੀ ਦਾ ਇੱਕ ਨੰਬਰ ਮਾਲੀ ਦਾ ਜਿਹੜਾ ਬੱਚਾ ਜੀ।
ਦੁਲਚੀ ਵਾਲੇ ਇੱਕ ਨੰਬਰ ਮਾਲੀ ਦਾ ਜਿਹੜਾ ਬੱਚਾ ਤੁਸੀਂ ਵੇਚਣਾ।
ਹਾਂਜੀ ਹਾਂਜੀ। ਤੇ ਇਸ ਵਾਰ ਇਹ ਤਿੰਨ ਨੰਬਰ ਤੋਂ ਪ੍ਰੈਗਨੈਂਟ ਆ, ਪੰਜ ਮਹੀਨੇ ਦੀ।
ਇਹ ਵੀ ਤਿੰਨ ਨੰਬਰ ਤੋਂ ਗੱਭਣ ਹੈ ਜੀ।
ਤਿੰਨ ਨੰਬਰ ਤਿੰਨ ਨੰਬਰ ਤੋਂ ਜੀ।
ਠੀਕ ਹੈ, ਇਹਦੇ ਥੱਲੇ ਇਹਦੀ ਚੁਆਈ ਕਰਾਉਣੀ ਸੀ ਐਤਕੀ ਆਪਾਂ।
ਇਹਦੀ ਚਵਾਈ ਕਰਾਉਣੀ ਸੀ ਇਹਦੀ ਜੀ।
ਠੀਕ ਹੈ ਜੀ, ਚੈੱਕ ਕਰੋ ਮੱਝ ਦੀ ਕੁਆਲਿਟੀ ਦੇਖੋ ਜੀ। ਇਸ ਮੱਝ ਦਾ ਜਿਹੜਾ ਬੱਚਾ, ਇਹ ਫਿਰ ਬਾਈ ਮੇਲੇ ਲਾਈ ਕਿਤੇ ਕਿ ਨਹੀਂ?
ਨਹੀਂ, ਮੇਲੇ ਨਹੀਂ ਲਾਈ ਜੀ, ਇੱਕ ਤਰ੍ਹਾਂ ਜਿੱਦਾਂ ਮੇਲੇ ਖਤਮ ਹੀ ਹੋ ਗਏ ਸੀ ਤੇ ਨੀਲੀ ਰਾਵੀ ਦਾ ਰੁਝਾਨ ਵੀ ਲੋਕਾਂ 'ਚ ਖਤਮ ਹੋ ਗਿਆ ਸੀ, ਤੇ ਆਪਾਂ ਫਿਰ ਮੇਲੇ ਲੈ ਕੇ ਨਹੀਂ ਗਏ ਜੀ ਕਿਤੇ।
ਅੱਛਾ ਜੀ। ਅੱਛਾ ਜੀ, ਹੁਣ ਇਹਦੇ ਥੱਲੇ ਦੁੱਧ ਕਿੰਨਾ ਹੈ ਇਸ ਟਾਈਮ ਜੀ?
ਹਾਂਜੀ ਹਾਂਜੀ। ਦੁੱਧ ਤੇ ਗਿਆਰਾਂ ਤੋਂ ਬਾਰਾਂ ਲੀਟਰ ਹੈ ਜੀ ਇਸ ਟਾਈਮ। ਕੱਲੀ ਤੁਹਾਨੂੰ ਦਿਖਾਇਆ, ਕੱਲੀ ਤੂੜੀ ਪਾ ਰਹੇ ਆ ਜੀ। ਹਾਂ, ਗਿਆਰਾਂ, ਹਾਂ, ਪੰਜ ਮਹੀਨਿਆਂ ਦੀ ਪ੍ਰੈਗਨੈਂਟ ਆ, ਸੱਤ ਮਹੀਨਿਆਂ ਦੀ ਸੂਈ ਹੋਈ ਹੈ।
ਹਾਂਜੀ, ਇਸ ਟਾਈਮ ਗਿਆਰਾਂ ਤੋਂ ਬਾਰਾਂ ਲੀਟਰ ਦੁੱਧ। ਪੰਜ ਮਹੀਨੇ ਦੀ ਪੈਣ, ਸੱਤਾਂ ਮਹੀਨਿਆਂ ਦੀ ਗੱਭਣ ਹੋ ਗਈ ਬਾਈ ਜੀ।
ਹਾਂਜੀ ਹਾਂਜੀ।
ਸੱਤ ਮਹੀਨਿਆਂ ਦੀ ਸੂਈ ਆ, ਪੰਜਾਂ ਮਹੀਨਿਆਂ ਦੀ ਗੱਭਣ ਆ। ਤੇ ਚੈੱਕ ਕਰ ਸਕਦੇ ਆ ਤੁਸੀਂ ਮੱਝ ਦੀ ਕੁਆਲਿਟੀ ਵੇਖੋ, ਬਿਲਕੁਲ ਸਾਫ ਸੁਥਰੀ ਮੱਝ, ਅੱਖਾਂ ਉੱਖਾਂ ਦੀ ਬਣਾਵਟ, ਬੇਲ, ਲੰਬਾਈ ਤੇ ਅਡਰ ਵੀ ਜਿਹੜਾ ਬਹੁਤ ਸੋਹਣਾ ਸਾਫ ਸੁਥਰਾ। ਇੱਕ ਇਹਦਾ ਬੱਚਾ ਵਿਕਾਊ ਆ ਜਿਹੜਾ ਨੀਲੀ ਰਾਵੀ ਦੇ ਵਿੱਚ, ਕਈ ਭਰਾ ਪੁੱਛਦੇ ਹੁੰਦੇ ਵੀ ਕੋਈ ਕੱਟਾ ਹੋਵੇ ਸੇਲ ਲਈ ਦੱਸਿਓ। ਤੇ
ਦੋ ਹਜ਼ਾਰ ਦੋ ਹਜ਼ਾਰ ਪੰਜ ਦੀ ਜਿਹੜੀ ਇਹਦੀ ਨਾਨੀ ਸੀ, ਉਹਦਾ ਦੁੱਧ ਜਿਹੜਾ ਸੀ ਉਹ ਅਠਾਰਾਂ ਤੋਂ ਉੱਨੀ ਲੀਟਰ ਸੀ ਇਹਨਾਂ ਦਾ।
ਠੀਕ ਹੈ ਜੀ।
ਹਾਂਜੀ, ਘਰ ਦੀ ਮੱਝ ਹੀ ਆ।
ਤੇ ਠੀਕ ਹੈ ਜੀ, ਇੱਕ ਜਿਹੜੀ ਆਹ ਜਿਹੜੀ ਮੱਝ ਆ, ਇਹ ਵੀ ਤੁਸੀਂ ਚੈੱਕ ਕਰ ਸਕਦੇ ਆ। ਇਹਦੀ ਵੀ ਲੰਬਾਈ ਲੰਬੂਈ ਬਹੁਤ ਚੰਗੀ ਹੈ, ਚੌੜਾਈ ਚੈੱਕ ਕਰੋ, ਪਿੱਠ ਪੁੜਾ ਬਣਤਰ ਬਹੁਤ ਸਾਫ ਆ। ਇਹਦੇ ਫਿਰ ਥੱਲੇ ਇਹ ਵੀ ਹੁਣ ਤਿੰਨ ਨੰਬਰ ਤੋਂ ਆ ਗਈ ਗੱਭਣ, ਹਨਾ ਜੀ?
ਤਿੰਨ ਨੰਬਰ ਤੋਂ, ਤਿੰਨ ਨੰਬਰ। ਇਹ ਵੀ ਇਹ ਵੀਹ ਪਲੱਸ ਹੀ ਚੱਲਦੀ ਹੈ ਜੀ ਇਹ।
ਤੇ ਆ ਅੱਛਾ, ਇਹ ਵੀ ਵੀਹ ਪਲੱਸ ਤੇ।
ਹਾਂ, ਅਗਲੀ ਵਾਰੀ ਹੁਣ ਤਿਆਰੀ ਕੀਤੀ ਹੈ ਮੇਲੇ ਦੇ ਲਿਜਾਣ ਦੀ ਇਹਨੂੰ, ਉਸ ਹਿਸਾਬ ਨਾਲ।
ਠੀਕ ਹੈ ਜੀ।
ਹਾਂਜੀ।
ਤੇ ਇਹ ਫਿਰ ਬਾਈ ਜੀ ਕਿਹੜੇ ਸਾਨ ਦੀ ਇਹ ਵੀ ਝੋਟੀ ਇਸ?
ਇਹ ਆਪਣੇ ਇਹਨੇ ਆਪਣੇ ਮੱਝ ਘਰ ਦੀ ਸੀ।
ਤੇ ਆਹ ਜਿਹੜੀ ਝੋਟੀ ਜੀ
ਇਹ ਪੋਰਸ ਦੀ ਹੈ ਜੀ, ਸੁਣ ਆਪਣਾ ਸੁਣਨ ਵਾਲੀ ਹੈ।
ਪੋਰਸ ਪੋਰਸ ਜਿਹੜਾ ਬਸਤੀ ਸੁੰਨੋ ਵਾਲੀ ਦਾ।
ਹਾਂਜੀ ਹਾਂਜੀ।
ਅੱਛਾ ਜੀ, ਪੋਰਸ ਜਿਹੜਾ ਸਟਾਰ ਦਾ ਬੱਚਾ ਇਸ ਟਾਈਮ। ਤੇ ਇਹ ਬਈ ਇਸ ਪੋਰਸ ਦੀ ਹੈਗੀ, ਇਹ ਤਾਂ ਨਹੀਂ ਗੱਭਣ ਕਰਾਈ ਹੈ ਜੀ?
ਨਹੀਂ ਨਹੀਂ ਜੀ, ਇਹ ਡੇਢ ਸਾਲ ਦੀ ਹੋਈ ਹੈ।
ਡੇਢ ਸਾਲ ਦੀ ਹੋਈ ਹੈ ਜੀ।
ਹਾਂਜੀ, ਇੱਕ ਹੀਟ ਕੱਢੀ ਆ, ਬਾਕੀ ਇੱਕ ਦੋ ਹੀਟਾਂ ਛੱਡ ਕੇ ਫਿਰ ਬਣਾਵਾਂਗੇ।
ਅੱਛਾ ਜੀ, ਗਾਂ ਹੁਣ ਸਾਉਣ ਭਾਦਰੋਂ ਦੇ ਵਿੱਚ ਹੋ ਜੂ ਗੱਭਣ।
ਹਾਂਜੀ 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 ਹਾਂਜੀ।
ਅੱਛਾ ਜੀ, ਤੇ ਜਿਹੜਾ ਮਾਲੀ ਜਿਹੜਾ ਇਹ ਝੋਟੀ ਗੱਭਣ ਇਸ ਮਾਲੀ ਤੋਂ, ਜਿਹੜੀ ਮੋਹਰਾ ਵਾਲੀ ਹੈ ਨਾ ਜੀ, ਮੋਹਰਾ ਵਾਲੀ ਝੋਟੀ ਜਿਹੜੀ ਘਰ ਵਾਲੇ ਮਾਲੀ ਤੋਂ ਗੱਭਣ, ਇਹ ਸਤੱਤਰ ਪੰਜ ਸਤੱਤਰ ਦਾ ਜੀ।
ਇਸ ਇਸ ਤੋਂ ਹੀ, ਇਸ ਤੋਂ ਸੱਤਰ ਪੰਜ ਸੱਤਰ। ਹਾਂਜੀ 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 ਹਾਂਜੀ, ਸੱਤਰ ਪੰਜ ਸੱਤਰ ਦਾ ਜੀ।
ਇਹ ਬਈ ਜਿਹੜਾ ਮਾਲੀ ਫੋਰ ਸੇਲ ਆ ਜੀ, ਸਤੱਤਰ ਪੰਜ ਸਤੱਤਰ ਮੋਹਰਾ ਦਾ।
ਤੇ ਬਾਈ ਜੀ ਇਹਦਾ ਫਿਰ ਕੀ ਮੁੱਲ ਵਗੈਰਾ ਆਪਾਂ ਕਰਦੇ ਆ?
ਮੁੱਲ ਇਹਦਾ ਆਪਾਂ ਜੀ ਸਵਾ ਲੱਖ ਕਰਦੇ ਜੀ ਇਹਦਾ ਆਪਾਂ।
ਸਵਾ ਲੱਖ ਰੁਪਈਆ ਮੁੱਲ ਆ, ਮੌਕੇ ਤੇ ਜਿਹੜਾ ਮਾਨਤਾਨ ਜਿਹੜਾ ਹੋ ਜਾਊਗਾ।
ਹਾਂਜੀ ਹਾਂਜੀ, ਕਿਉਂਕਿ ਇਹਦੀ ਮਾਂ ਦਾ ਰਿਕਾਰਡ ਵੀ ਹੈਗਾ, ਕੋਈ ਚੈੱਕ ਵੀ ਕਰ ਸਕਦਾ। ਇਸ ਟਾਈਮ ਵੀ ਦੁੱਧ ਗਿਆਰਾਂ ਤੋਂ ਬਾਰਾਂ ਲੀਟਰ ਦੇ ਵਿੱਚ ਚੱਲ ਰਹੀ ਹੈ ਜੀ, ਪੰਜ ਮਹੀਨੇ ਦੀ ਪ੍ਰੈਗਨੈਂਟ ਆ ਜੀ।
ਅੱਛਾ ਜੀ, ਪ੍ਰੋਪਰ ਰਿਕਾਰਡ ਆ ਇਹਦਾ ਵੀ ਜੀ, ਤੇ ਆਪ ਵੀ ਚੰਗੇ ਬੁੱਲਾ। ਦੂਸਰੀ ਗੱਲ ਇਹਦੇ ਖਾਸੀਅਤ ਜੈਡ ਬਲੈਕ ਆ ਜੀ, ਬਿਲਕੁਲ ਪੂਛ ਦੇ ਵਿੱਚ ਵੀ ਕੋਈ ਵਾਲ ਚਿੱਟਾ ਨਹੀਂ ਹੈਗਾ। ਤੇ ਪ੍ਰੋਪਰ ਜਿਹੜਾ ਮੋਹਰਾ ਦਾ ਇਹ ਮਾਲੀ ਆ, ਬਣਾਵਟ ਚੈੱਕ ਕਰ ਲਓ ਸਾਰੀ, ਬਾਡੀ ਬਣਤਰ ਬਹੁਤ ਚੰਗੀ, ਸਾਫ ਸੁਥਰਾ ਮਾਲੀ ਆ। ਟੈਸਟੀਕਲਾਂ ਦਾ ਵੀ ਬਿਲਕੁਲ ਸਾਫ ਆ, ਪਿੱਠ ਪੁੜੇ ਦਾ ਵੀ ਸਾਫ ਆ, ਲੰਬਾਈ ਚੌੜਾਈ ਜਿਹੜੀ ਬਹੁਤ ਆ। ਤੇ ਦੂਸਰੀ ਗੱਲ ਇਹ ਆ ਵੀ ਜਿਹੜੇ ਕਿਸੇ ਵੀਰ ਨੂੰ ਪਸੰਦ ਲੱਗੇ ਉਹ ਆਪਦਾ ਇਹਨੂੰ ਜਿਹੜਾ ਵੇਖ ਕੇ, ਆਪਦਾ ਪਰਖ ਕਰਕੇ, ਆਪਦਾ ਸੋਚ ਕੇ ਜਿਹੜਾ ਖਰੀਦ ਸਕਦਾ ਆ। ਤੇ ਇਸ ਤੋਂ ਇਲਾਵਾ ਬਈ ਹੋਰ ਵੀ ਦੋ ਬੱਚੇ, ਉਹ ਆਪਾਂ ਬਾਅਦ ਚ ਤੋਰ ਲੈਂਦੇ ਹਾਂ, ਥੋੜ੍ਹਾ ਜਿਹਾ ਸੀਨ ਵਿੱਚ ਲਾ ਦਿਆਂਗੇ ਫੋਟੋ।
ਇਹਨੂੰ ਤੋੜਨਾ ਜੀ ਆਪਾਂ ਕਿ ਲੋੜੀ ਨਹੀਂ? ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਅੱਛਾ ਜੀ, ਇਹ ਜਿਹੜਾ ਆ ਗਿਆ ਜੀ ਇੱਕ ਨੰਬਰ ਸਾਹਨ ਦਾ, ਦੁਲਚੀਆਂ ਵਾਲੇ ਇੱਕ ਨੰਬਰ ਸਾਹਨ ਦਾ ਜਿਹੜਾ ਬੱਚਾ ਆ ਗਿਆ ਜੀ, ਚੈੱਕ ਕਰ ਸਕਦੇ ਆ ਤੁਸੀਂ, ਕੁਆਲਿਟੀ ਦੇਖੋ।
ਇੱਕ ਨੰਬਰ ਦਾ ਜੀ।
ਇਹ ਵੀ ਫੋਰ। ਚਲੋ ਉਰੇ ਆ ਜਾਓ। ਜਿਹੜੀ ਇਹਦੀ ਗੱਲ ਕਰਦੇ ਹਾਂ ਆਪਾਂ, ਇਹ ਨੀਲੀ ਰਾਵੀ ਦਾ ਜਿਹੜਾ ਕੱਟਾ ਜੀ, ਇੱਕ ਨੰਬਰ ਮਾਲੀ ਜਿਹੜਾ ਹੈਗਾ ਜੀ ਮੱਲ ਫਾਰਮ ਦੁਲਚੀ ਕੇ, ਉਹਦਾ ਬੱਚਾ ਜੀ ਡਾਇਰੈਕਟ ਕ੍ਰਾਸ ਦਾ, ਤੇ ਡਾਇਰੈਕਟ ਕ੍ਰਾਸ ਦਾ ਬੱਚਾ ਆ, ਚੈੱਕ ਕਰ ਸਕਦੇ ਇਹਦੀ ਜਿਹੜੀ ਬੇਲ ਲੰਬਾਈ ਚੌੜਾਈ ਬਹੁਤ। ਇਹ ਕਿੰਨੇ ਚਿਰ ਦਾ ਹੋ ਗਿਆ ਵੀਰੇ?
ਇਹ ਸੱਤ ਮਹੀਨੇ ਦਾ ਹੋ ਚੁੱਕਾ ਜੀ।
ਸੱਤਾਂ ਮਹੀਨਿਆਂ ਦਾ ਬੱਚਾ ਜੇ, ਚੈੱਕ ਕਰੋ, ਬਹੁਤ ਚੰਗਾ ਵਧੀਆ ਬੱਚਾ, ਸਾਫ਼ ਬੱਚਾ ਆ, ਕੁਆਲਿਟੀ ਬਹੁਤ ਸੋਹਣੀ ਆ। ਉਸ ਤੋਂ ਬਾਅਦ ਜੇ ਗੱਲ ਕਰੀਏ ਅੱਖਾਂ ਦੀ ਬਣਾਵਟ ਵੀ ਬਹੁਤ ਚੰਗੀ ਸਾਫ਼ ਸੁਥਰੀ ਆ, ਚੈੱਕ ਕਰ ਲਓ, ਅੱਖਾਂ ਵੱਲੋਂ ਵੀ ਬਿਲਕੁਲ ਸਾਫ਼ ਆ, ਬਿਲਕੁਲ ਗੁਲਾਬੀ ਅੱਖਾਂ, ਤਿੰਨ ਪਰਤਾਂ ਦੇ ਵਿੱਚ ਅੱਖ ਆ, ਸਾਫ਼ ਸੁਥਰਾ ਮਾਲੀ ਆ। ਮਗਰਲੇ ਪੈਰ ਜਿਹੜੇ ਚਿੱਟੇ ਆ, ਪੂਛ ਜਿਹੜੀ ਅੱਧਿਓਂ ਜ਼ਿਆਦੀ ਵਾਈਟ ਆ। ਤੇ ਦੂਸਰੀ ਆਹ ਦੇਖੋ ਜੀ, ਥੋੜ੍ਹਾ ਨੀਲੀ ਦੇ ਮੋਹਰਾ ਦਾ ਅੰਤਰ, ਦੋਵੇਂ ਖੜੇ ਧੁੱਪੇ ਤੇ ਉਹਦਾ ਵੇਖ ਲਓ ਅੰਦਰ ਤੋਂ ਹੀ ਉਹ ਜੱਬਿਆ ਪਿਆ, ਤੇ ਆਹ ਨੀਲੀ ਵਾਲੇ ਨੂੰ ਕੋਈ ਪਰਵਾਹ ਨਹੀਂ ਹੈਗੀ। ਇਹ ਬਈ ਕਿੰਨੇ ਚਿਰ ਦਾ ਹੋ ਗਿਆ ਜੀ?
ਇਹ ਵੀ ਸੱਤ ਮਹੀਨੇ ਦਾ ਜੀ।
ਸੱਤਾਂ ਮਹੀਨੇ ਦੇ ਹੋ ਗਏ ਦੋਵੇਂ ਜੀ।
ਹਾਂ, ਕੋਈ ਇਹਨਾਂ ਦਾ ਕੋਈ ਚਾਰ ਪੰਜਾਂ ਦਿਨਾਂ ਦਾ ਫਰਕ ਹੈਗਾ ਜੀ ਆਪਸ।
ਇਹ ਕਿਹੜੇ ਥਾਂ ਦਾ?
ਇਹ ਆਪਣੇ ਇੱਥੋਂ ਲੋਕਲ ਹੀ ਸਾਹਣ ਹੈਗਾ ਜੀ ਰਿਸ਼ਤੇਦਾਰਾਂ ਕੋਲ। ਹਾਂ, ਬਾਈ ਲੀਟਰ ਉਹਦੀ ਆਪਣਾ ਜਿਹੜਾ ਮਾਲੀ ਆ ਉਹਦੀ ਮਾਂ ਦਾ ਦੁੱਧ ਆ ਜੀ।
ਅੱਛਾ ਜੀ, ਠੀਕ ਹੈ ਜੀ। ਇਹ ਦੇਖ ਲਓ ਜੀ, ਮੋਹਰਾ ਦਾ ਜਿਹੜਾ ਕਿਸੇ ਵੀਰ ਨੂੰ ਪਸੰਦ ਆਵੇ ਕੱਟਾ ਤੇ ਉਹ ਖਰੀਦ ਸਕਦਾ ਹੈ, ਮੋਹਰਾ ਦਾ ਬੱਚਾ ਵੀ। ਇਹਦੇ ਵਿੱਚ ਕੁਆਲਿਟੀ ਦੇਖ ਸਕਦੇ ਆ ਤੁਸੀਂ, ਇਹ ਵੀ ਸਾਫ ਸੁਥਰਾ ਮਾਲੀ ਆ, ਚੈੱਕ ਕਰੋ, ਬਿਲਕੁਲ ਟੈਸਟੀਕਲਾਂ ਦਾ ਸਾਫ, ਦੋਵੇਂ ਕੱਟੇ ਚੰਗੇ ਆ। ਇਹਨਾਂ ਦਾ ਬਾਈ ਜੀ ਫਿਰ ਮੁੱਲ ਆਪਾਂ ਕੀ ਕਰਦੇ ਆ ਜੀ?
ਮੁੱਲ ਇਹਨਾਂ ਦੇ ਪੱਚੀ ਪੱਚੀ ਹਜ਼ਾਰ ਕਰਦੇ ਦੋਨਾਂ ਦਾ ਆਪਾਂ,
ਦੋਵਾਂ ਦਾ ਪੱਚੀ ਪੱਚੀ ਹਜ਼ਾਰ ਤੇ ਦੂਸਰੇ ਦਾ ਸਵਾ ਲੱਖ ਰੁਪਈਆ, ਹਨਾ।
ਸਵਾ ਲੱਖ ਰੁਪਈਆ ਜੀ।
ਤੇ ਚੈੱਕ ਕਰ ਸਕਦੇ ਹੋ ਬਾਈ ਦਾ ਫਾਰਮ ਜਿਹੜਾ ਬਹੁਤ ਸੋਹਣਾ ਲੱਗਿਆ। ਤੇ ਬਾਈ ਹੁਣੀ ਨੀਲੀ ਦੇ ਜਿਹੜਾ ਫਿਰ ਦੁਬਾਰ ਤੋਂ ਕੰਮ ਕਰਦੇ ਪਏ ਆ, ਤੇ ਮੋਹਰਾ ਦੇ ਜਿਹੜੇ ਜਾਨਵਰ ਆ ਉਹ ਸੇਲ ਕਰਨ ਲੱਗੇ ਆ।
ਜਿਹਦੇ ਵਿੱਚ ਕੋਈ ਝੋਟੀਆਂ ਤਾਂ ਨਹੀਂ ਕੋਈ ਕਰਦੇ ਪਏ, ਮਾਲੀ, ਦੋ ਕੱਟੇ ਤੇ ਇੱਕ ਜਿਹੜਾ ਕੱਟਾ। ਚੈੱਕ ਕਰ ਲਓ ਜੀ, ਸਾਫ ਸੁਥਰੇ ਜਾਨਵਰ। ਤੇ ਦੂਸਰੀ ਆਹ ਦੇਖੋ ਜੀ, ਪੁਰਾਣੀ ਜਿਹੜੀ ਫੋਟੋ ਬਾਈ ਉਹਨਾਂ ਦੀ, ਉਹ ਵੀ ਚੈੱਕ ਕਰ ਸਕਦੇ ਆ ਤੁਸੀਂ, ਜਿਹੜਾ ਮੇਲੇ ਜਿੱਤੇ ਵਾਲੀ। ਇਹ ਕਿਹੜੇ ਸੰਨ 'ਚ ਬਾਈ ਜਿੱਤਿਆ ਸੀ ਮੇਲਾ?
ਇਹ ਦੋ ਹਜ਼ਾਰ ਸਤਾਰਾਂ ਦੇ ਵਿੱਚ ਜੀ ਫਸਟ ਆਈ ਸੀ ਮੱਝ ਆਪਣੀ।
ਦੋ ਹਜ਼ਾਰ ਸਤਾਰਾਂ ਦੇ ਵਿੱਚ ਐਸ ਮੱਝ ਨੇ, ਦੋ ਹਜ਼ਾਰ ਸਤਾਰਾਂ ਦੇ ਵਿੱਚ।
ਹਾਂਜੀ ਹਾਂਜੀ।
ਤੇ ਬਾਈ ਜੀ ਮੋਬਾਈਲ ਨੰਬਰ ਬੋਲਿਓ ਆਪਣਾ।
ਮੋਬਾਈਲ ਨੰਬਰ ਚੁਰਾਸੀ ਦੋ ਸੌ ਇਕਹੱਤਰ ਚੁਰਾਨਵੇਂ ਇੱਕ ਸੌ ਇਕਹੱਤਰ ਜੀ।
ਚੁਰਾਸੀ ਦੋ ਸੌ,
ਇਕਹੱਤਰ ਚੁਰਾਨਵੇਂ ਇੱਕ ਸੌ ਇਕਹੱਤਰ।
ਠੀਕ ਹੈ ਜੀ। ਧੰਨਵਾਦ ਬਾਈ ਜੀ ਜਿਹੜਾ ਸਮਾਂ ਦੇਣ ਲਈ, ਤੇ ਜਿਹੜੇ ਭਰਾ ਆਪਣੇ ਵੀਡੀਓ ਵੇਖਦੇ ਆ, ਚੈਨਲ ਨੂੰ ਸਬਸਕ੍ਰਾਈਬ ਕੀਤਾ ਆ, ਉਹਨਾਂ ਦਾ ਹੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ ਜੀ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਉਹ ਫਤਿਹ।
ਮਿਹਰਬਾਨੀ।